ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਦੀ ਜੋ ਸੱਜਣੋ ਆਪਣੀ ਵੀਡੀਓ ਆ, ਉਹ ਕਿ ਸੱਜਣ ਦਾ ਕਮੈਂਟ ਆਇਆ ਸੀ ਜੀ ਆਪਾਂ ਨੂੰ ਵੀ ਜੋ ਕਮਜ਼ੋਰ ਮੱਝਾਂ ਉਹਨਾਂ ਨੂੰ ਰਾਜੀ ਕਿਸ ਤਰ੍ਹਾਂ ਕਰੀਏ। ਚਲੋ ਸੋਚਿਆ ਵੀ ਆਪਾਂ ਇਸ ਟੌਪਿਕ ਤੇ ਵੀਡੀਓ ਬਣਾ ਦਈਏ। ਕਾਫੀ ਸੱਜਣਾਂ ਦੇ ਇਸ ਸੰਬੰਧੀ ਇਨਕੁਆਇਰੀਜ਼ ਰਹਿੰਦੀਆਂ। ਤੇ ਪਹਿਲਾਂ ਸੱਜਣੋ, ਜਿਹੜੇ ਆਪਣੇ ਪਸ਼ੂ ਲਿੱਸੇ ਹੋ ਜਾਂਦੇ, ਉਹਨਾਂ ਦਾ ਮੇਨ ਰੀਜ਼ਨ ਹੁੰਦਾ ਇਹ ਵੀ ਉਹਨਾਂ ਨੂੰ ਪ੍ਰੋਪਰ ਨਿਊਟ੍ਰੀਸ਼ਨ ਵੈਲਿਊ ਨਹੀਂ ਮਿਲਦੀ। ਤੇ ਚਲੋ ਸੋਚਿਆ ਵੀ ਆਪਾਂ ਉਹਨਾਂ ਨੂੰ ਰਾਜੀ ਕਰਨ ਦੇ ਸੰਬੰਧੀ ਵੀਡੀਓ ਪਾ ਹੀ ਦਈਏ। ਤੇ ਬਾਕੀ ਚਲੋ ਆਪਣਾ ਸਿੰਪਲ ਜਿਹੇ ਮੈਥਡ ਹੁੰਦੇ, ਬਾਹਲੇ ਉਲਝਾਉਣ ਜਿਹੇ ਵਾਲਾ ਕੰਮ ਨਹੀਂ ਹੁੰਦਾ ਜਾਂ ਮਹਿੰਗੀਆਂ ਚੀਜ਼ਾਂ ਦੱਸਣ ਦਾ ਮਤਲਬ ਨਹੀਂ ਹੁੰਦਾ ਆਪਣਾ। ਬਸ ਸਿੰਪਲ ਫੀਡ ਮੈਨੇਜਮੈਂਟ ਤੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਪਸ਼ੂ ਨੂੰ ਰਾਜੀ ਕਰੀਏ। ਪਹਿਲਾਂ ਤਾਂ ਇਹ ਆ ਵੀ ਆਪਣੇ ਨਜ਼ਦੀਕੀ ਮਾਹਰ ਡਾਕਟਰ ਦੇ ਨਾਲ ਗੱਲਬਾਤ ਕਰਕੇ ਆਪਣੇ ਪਸ਼ੂ ਦੀ ਡੀਵਰਮਿੰਗ ਕਰਾਓ, ਜਿਸ ਵੀ ਉਹ ਸਟੇਜ ਦੇ ਵਿੱਚ ਹੈਗਾ। ਜੇਕਰ ਗੱਭਣ ਆ, ਜੇਕਰ ਸੂਇਆ ਹੋਇਆ ਤਾਂ ਉਸ ਤਰ੍ਹਾਂ ਦੇ ਸਾਲਟ ਨਾਲ ਇਹ ਆਪਣੇ ਤੁਸੀਂ ਨਜ਼ਦੀਕੀ ਡਾਕਟਰ ਨਾਲ ਗੱਲਬਾਤ ਕਰਕੇ ਪਹਿਲਾਂ ਉਸ ਦੀ ਡੀਵਰਮਿੰਗ ਕਰਾਓ, ਉਪਰੰਤ ਉਸ ਨੂੰ ਲੀਵਰ ਟੋਨਿਕ ਦਿਓ, ਜਿਸ ਦੇ ਸੰਬੰਧੀ ਆਪਾਂ ਵੀਡੀਓ ਵੀ ਪਾਈ ਸੀ ਪਹਿਲਾਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜੇਕਰ ਸੱਜਣੋ ਆਪਣਾ ਪਸ਼ੂ ਦੁੱਧ ਤੇ ਆ ਤਾਂ ਉਸ ਨੂੰ ਥੋੜ੍ਹਾ ਜਿਹਾ ਰਾਜੀ ਕਰਨ ਦੇ ਵਿੱਚ ਦਿੱਕਤ ਆ ਸਕਦੀ ਮੇਰੇ ਹਿਸਾਬ ਨਾਲ। ਤੇ ਆਪਣੀ ਇਹੀ ਕੋਸ਼ਿਸ਼ ਰਹੂਗੀ ਵੀ ਸੱਜਣ ਜੇ ਆਪਣੇ ਪਸ਼ੂ ਕਮਜ਼ੋਰ ਆ ਤਾਂ ਪਸ਼ੂ ਨੂੰ ਰਾਜੀ ਉਸ ਟਾਈਮ ਕਰੋ ਜਦੋਂ ਆਪਣਾ ਪਸ਼ੂ ਡਰਾਈ ਪੀਰੀਅਡ ਦੇ ਵਿੱਚ ਚੱਲ ਰਿਹਾ। ਆਪਣੇ ਨਾਰਮਲੀ ਫਾਰਮਰ ਜਿਹੜੇ ਭਰਾ, ਉਹ ਜਦੋਂ ਪਸ਼ੂ ਦੁੱਧੋਂ ਹਟ ਜਾਂਦਾ, ਸੇਵਾ ਕਰਨੀ ਬੰਦ ਕਰ ਦਿੰਦੇ, ਜਿਹਦੇ ਕਰਕੇ ਪਸ਼ੂ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਡਰਾਈ ਪੀਰੀਅਡ ਦੇ ਵਿੱਚ ਪਸ਼ੂ ਨੇ ਆਪਣੀ ਬੋਡੀ ਨੂੰ ਵੀ ਚਲਾਉਣ ਲਈ ਅਤੇ ਆਪਣੇ ਅੰਦਰ ਜੋ ਉਸਦੇ ਗਰਭ ਦੇ ਵਿੱਚ ਬੱਚਾ ਪਲ ਰਿਹਾ, ਉਸ ਨੂੰ ਵੀ ਨਿਊਟ੍ਰੀਸ਼ਨ ਦੀ ਜ਼ਰੂਰਤ ਹੁੰਦੀ ਆ। ਪਰ ਆਪਾਂ ਉਦੋਂ ਉਸ ਨੂੰ ਪਸ਼ੂਆਂ ਨੂੰ ਪੱਠੇ ਨਹੀਂ, ਜੋ ਦਾਣਾ ਜਾਂ ਫੀਡ ਆ ਉਹ ਨਹੀਂ ਦਿੰਦੇ ਪ੍ਰੋਪਰ, ਓਨਲੀ ਪੱਠਿਆਂ ਦੇ ਸਧਾਰਨ ਜਿਹੀ ਸੇਵਾ 'ਤੇ ਆਪਾਂ ਰੱਖਦੇ ਆ ਪਸ਼ੂਆਂ ਨੂੰ, ਜਿਹਦੇ ਕਰਕੇ ਪਸ਼ੂ ਖੁਰਨਾ ਸ਼ੁਰੂ ਹੋ ਜਾਂਦਾ। ਉਸ ਟਾਈਮ ਕਿਸੇ ਵੀ ਪਸ਼ੂ ਨੂੰ ਜ਼ਰੂਰਤ ਹੁੰਦੀ ਆ ਪ੍ਰੋਪਰ ਫੀਡ ਮੈਨੇਜਮੈਂਟ ਦੀ। ਚਲੋ ਆਪਾਂ ਗੱਲ ਕਰੀਏ ਨਾਰਮਲੀ, ਜੇਕਰ ਆਪਾਂ ਪਸ਼ੂ ਨੂੰ ਰਾਜੀ ਕਰਨਾ ਚਾਹੁੰਦੇ ਹਾਂ ਤਾਂ ਆਪਣੇ ਨੂੰ ਕੋਈ ਵੀ ਫੀਡ ਆਪਾਂ ਆਪਣੇ ਪਸ਼ੂ ਨੂੰ ਪਾਉਂਦੇ ਹਾਂ ਜਾਂ ਆਪਣੇ ਦੱਸੇ ਗਏ ਫਾਰਮੂਲਾ ਜਿਹੜਾ ਆਪਾਂ ਅੱਗੇ ਵੀ ਸ਼ੇਅਰ ਕੀਤਾ ਸੀ, 33% ਅਨਾਜ, 33% ਖਲਾਂ ਤੇ 33% ਹੀ ਜੋ ਫਾਈਬਰ ਦਾ ਸੋਰਸ ਹੁੰਦੇ ਹੈਗੇ, ਕੋਈ ਵੀ ਛਿਲਕੇ ਜਿਹੜੇ ਹੋ ਜਾਂਦੇ ਆ, ਉਹ ਫੀਡ ਆਪਾਂ ਪਾਉਂਦੇ ਜਾਂ ਕੋਈ ਵੀ ਤੁਹਾਡਾ ਆਪਣਾ ਫਾਰਮੂਲੇ ਤੁਸੀਂ ਫੀਡ ਪਾਉਂਦੇ ਹੋ, ਫੀਡ ਪਸ਼ੂ ਨੂੰ ਪ੍ਰੋਪਰ ਘੱਟ ਤੋਂ ਘੱਟ 4 ਕਿਲੋ ਫੀਡ ਪਰ ਡੇ ਪਸ਼ੂ ਨੂੰ ਦਿੱਤੀ ਜਾਵੇ। ਅਤੇ ਕਾਫੀ ਸੱਜਣਾਂ ਦੇ ਇਸ ਸੰਬੰਧੀ ਵੀ ਸਵਾਲ ਹੁੰਦੇ ਆ ਵੀ ਪਸ਼ੂਆਂ ਨੂੰ ਜੋ ਫੀਡ ਆ ਉਹ ਭਿਉਂ ਕੇ ਪਾਈਏ ਜਾਂ ਸੁੱਕੀ। ਇਸ ਵਿੱਚ ਸੱਜਣੋ ਇਹ ਆ ਵੀ ਜਿਵੇਂ ਵੀ ਆਪਣਾ ਪਸ਼ੂ ਫੀਡ ਨੂੰ ਖਾ ਕੇ ਖੁਸ਼ ਆ, ਪਸ਼ੂ ਨੂੰ ਉਸ ਤਰ੍ਹਾਂ ਫੀਡ ਦਿਓ। ਤੇ ਮੇਰੀ ਥਿੰਕਿੰਗ ਅਨੁਸਾਰ ਇਹ ਜੇਕਰ ਆਪਣੀ ਫੀਡ ਪਸ਼ੂ ਸੁੱਕੀ ਖਾਂਦਾ ਤਾਂ ਉਸ ਨੂੰ ਮੇਰੇ ਹਿਸਾਬ ਨਾਲ ਬੈਟਰ ਰਿਜ਼ਲਟ ਮਿਲਣ ਦੀ ਚਾਂਸ ਜ਼ਿਆਦਾ ਹੁੰਦੇ ਆ। ਬਾਕੀ ਗੱਲ ਕਰੀਏ ਰਾਜੀ ਕਰਨ ਦੀ, ਕੋਈ ਵੀ ਆਪਾਂ ਫੀਡ ਆਪਣੇ ਪਸ਼ੂ ਨੂੰ ਜਿਹੜੀ ਵੀ ਦੇ ਰਹੇ ਹਾਂ, ਉਹ ਪਰ ਡੇ 4 ਕਿਲੋ ਘੱਟ ਤੋਂ ਘੱਟ ਚਾਹੀਦੀ ਹੈ ਜੀ, ਪਸ਼ੂ ਕਿਸੇ ਵੀ ਸਟੇਜ 'ਤੇ ਹੋਵੇ। ਬਾਕੀ ਦੂਸਰੀ ਗੱਲ, ਐਕਸਟਰਾ ਜੋ ਪਸ਼ੂ ਨੂੰ ਆਪਾਂ ਐਡ ਕਰਨਾ ਸੱਜਣੋ, ਉਹ ਜੇਕਰ ਪਸ਼ੂ ਆਪਣਾ ਸਰ੍ਹੋਂ ਦਾ ਤੇਲ ਲੈਂਦਾ ਤਾਂ ਉਸ ਨੂੰ ਜ਼ਰੂਰ ਦਿਓ, ਕਿਉਂਕਿ ਜੋ ਸਰ੍ਹੋਂ ਦਾ ਤੇਲ ਉਹ ਬਾਈਪਾਸ ਫੈਟ ਦਾ ਕੰਮ ਕਰਦਾ। ਤੇ ਜਾਂ ਆਪਾਂ ਪਸ਼ੂ ਨੂੰ ਗਲੈਸ਼ੌਟ ਕੰਪਨੀ ਦੀ ਜੋ ਬਾਈਪਾਸ ਫੈਟ ਆਉਂਦੀ ਆ, ਉਹ ਵੀ ਦੇ ਸਕਦੇ, ਉਸ ਦਾ ਵੀ ਕਾਫੀ ਵਧੀਆ ਰਿਜ਼ਲਟ ਮਿਲਿਆ ਹੋਇਆ ਆਪਾਂ ਨੂੰ, ਪਾਊਡਰ ਫਾਰਮ ਦੇ ਵਿੱਚ ਆਉਂਦਾ ਜਿਹੜਾ ਕਿ। ਇਹ ਸੱਜਣੋ, ਮੈਂ ਕਿਸੇ ਪ੍ਰੋਡਕਟ ਦੀ ਐਡ ਨਹੀਂ ਕਰ ਰਿਹਾ, ਜਿਸ ਚੀਜ਼ ਦਾ ਆਪਾਂ ਨੂੰ ਰਿਜ਼ਲਟ ਮਿਲਿਆ ਉਹੀ ਤੁਹਾਨੂੰ ਦੱਸਣ ਦੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਬਾਕੀ ਜੋ ਉਸ ਪਾਊਡਰ ਦੀ ਡੋਜ਼ ਆ, 100 ਤੋਂ 150 ਗ੍ਰਾਮ ਆਪਾਂ ਪਰ ਡੇ ਪਸ਼ੂ ਨੂੰ ਦੇ ਸਕਦੇ ਆ, ਉਹ ਪਸ਼ੂ ਦੇ ਅਨੁਸਾਰ ਰੈਕਮੈਂਡ ਕੀਤਾ ਜਾ ਸਕਦਾ। ਅਤੇ ਬਾਕੀ ਚਲੋ, ਜਿਹੜਾ ਆਪਾਂ ਪਸ਼ੂ ਨੂੰ ਫੀਡ ਪਾ ਰਹੇ ਹਾਂ, ਉਸ ਦੇ ਵਿੱਚ ਐਕਸਟਰਾ ਆਪਾਂ ਅਨਾਜ ਜਾਂ ਐਨਰਜੀ ਦਾ ਸੋਰਸ ਜਾਂ ਆਪਾਂ ਕਹਿ ਸਕਦੇ ਜਾਂ ਕਾਰਬੋਹਾਈਡਰੇਟ ਦਾ ਸੋਰਸ ਐਡ ਕਰ ਸਕਦੇ ਹਾਂ, ਕਿਉਂਕਿ ਕਮਜ਼ੋਰ ਪਸ਼ੂ ਨੂੰ ਥੋੜ੍ਹੀ ਐਨਰਜੀ ਦੀ ਜ਼ਰੂਰਤ ਵੱਧ ਹੁੰਦੀ ਆ। ਫੀਡ ਦੇ ਨਾਲ ਨਾਲ ਆਪਾਂ ਐਕਸਟਰਾ ਜੇਕਰ ਕਣਕ ਜਾਂ ਜਿਉਂ, ਮੱਕੀ, ਬਾਜਰਾ, ਉਹ ਮੌਸਮ ਅਨੁਸਾਰ ਆਪਾਂ ਐਡ ਕਰ ਸਕਦੇ, ਉਸ ਦੀ ਥੋੜ੍ਹੀ ਮਾਤਰਾ ਵੱਧ ਦਿੱਤੀ ਜਾਵੇ ਤਾਂ ਉਸ ਨਾਲ ਪਸ਼ੂ ਰਾਜੀ ਹੋ ਜਾਂਦਾ। ਪਰ ਜ਼ਿਆਦਾ ਅਨਾਜ ਦੇਣ ਨਾਲ ਸੱਜਣਾਂ ਨੂੰ ਇੱਕ ਦੱਸ ਦੀ ਗੱਲ ਧਿਆਨ ਰੱਖਣ ਯੋਗ ਵੀ ਜੋ ਐਸੀਡਿਟੀ ਦੀ ਸਮੱਸਿਆ ਪਸ਼ੂ ਵਿੱਚ ਆ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਬਫਰ ਜਾਂ ਮਿੱਠਾ ਸੋਡੇ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਰੈਗੂਲਰ ਆਪਾਂ ਪਸ਼ੂ ਨੂੰ ਇੱਕ ਮਹੀਨੇ ਆਪਣੇ ਇਸ ਦੱਸੇ ਗਏ ਡਾਈਟ ਪਲਾਨ 'ਤੇ ਜਾਂ ਇਹ ਜਿੰਨੀਆਂ ਕੁ ਆਪਾਂ ਚੀਜ਼ਾਂ ਦੱਸੀਆਂ, ਆਪਾਂ ਲਗਾਤਾਰ ਦੇਈਏ ਤਾਂ ਆਪਾਂ ਨੂੰ ਮਹੀਨੇ ਦੇ ਵਿੱਚ ਵਿੱਚ ਪਸ਼ੂ 'ਤੇ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ। ਬਾਕੀ ਮੈਂ ਇਹੀ ਸੱਜਣਾਂ ਨੂੰ ਕਹੂੰਗਾ ਵੀ ਜਦੋਂ ਆਪਣਾ ਪਸ਼ੂ ਡਰਾਈ ਪੀਰੀਅਡ ਦੇ ਵਿੱਚ ਚੱਲ ਰਿਹਾ ਤਾਂ ਉਦੋਂ ਇਸ ਤਰ੍ਹਾਂ ਦਾ ਫੀਡ ਪਲਾਨ ਪਸ਼ੂ ਨੂੰ ਸ਼ੁਰੂ ਕੀਤਾ ਜਾਵੇ ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਰਿਜ਼ਲਟ ਮਿਲਣ ਦੇ ਚਾਂਸ ਹੁੰਦੇ ਆ। ਬਾਕੀ ਹਰੇਕ ਸੱਜਣ ਦੀ ਆਪਣੀ ਆਪਣੀ ਥਿੰਕਿੰਗ ਅਤੇ ਆਪਣਾ ਆਪਣਾ ਓਪੀਨੀਅਨ ਹੁੰਦਾ। ਆਪਣੇ ਕੋਲ ਜਿੰਨੀ ਕੁ ਸਮਝ ਅਤੇ ਜਿੰਨਾ ਕੁ ਆਪਣੇ ਕੋਲ ਐਕਸਪੀਰੀਅੰਸ, ਉਹ ਸ਼ੇਅਰ ਕਰਨ ਦੀ ਆਪਣੀ ਕੋਸ਼ਿਸ਼ ਹੁੰਦੀ ਆ। ਮੈਂ ਤਾਂ ਆਪਣੇ ਪਸ਼ੂ ਜਿਹੜੇ ਕਮਜ਼ੋਰ ਹੁੰਦੇ, ਇਸੇ ਤਰ੍ਹਾਂ ਉਹਨਾਂ ਦੀ ਜਿਹੜੇ BCS recover ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਇਹ ਆਪਣੀ ਵੀਡੀਓ ਸੀ ਸੱਜਣੋ, ਅਤੇ ਬਹੁਤ ਬਹੁਤ ਉਹ ਧੰਨਵਾਦ ਸੱਜਣਾਂ ਦਾ ਜਿਹੜੇ ਆਪਾਂ ਨੂੰ ਕਮੈਂਟ ਕਰ ਦਿੰਦੇ। ਚਲੋ ਆਪਣੇ ਦਿਮਾਗ ਦੇ ਵਿੱਚ ਨਵੇਂ ਤੋਂ ਨਵੇਂ ਟੋਪਿਕ ਐਡ ਹੋ ਜਾਂਦੇ ਆ। ਅਤੇ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।